ਸੁਦਾਗੁਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਪੁੱਜੇ ਸਾਡੇ ਵੀਡੀਓ ਸਾਹਿਬ ਐਸਡੀਓ ਸਾਹਿਬ ਸਮੁੱਚੇ ਨਗਰ ਦੇ ਨਗਰ ਨਿਵਾਸੀ ਭੈਣੋ ਭਰਾਵੋ ਸਭ ਤੋਂ ਪਹਿਲਾਂ ਫਤਿਹ ਅੱਜ ਕਰਦਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਗੱਲਾਂ ਸਪੰਸਰ ਸਾਹਿਬ ਨੇ ਲਗਭਗ ਤੋਂ ਵਿਕਾਸ ਦੀ ਡਿਵੈਲਪਮੈਂਟ ਦੀਆਂ ਸਾਰੀਆਂ ਦੱਸ ਦਿੱਤੀਆਂ ਪਰ ਸਾਨੂੰ ਹਾਲੇ ਵੀ ਪੁਸ਼ਟੀ ਜਾਂਦੀ ਘਟਾ ਜਿਹੜੀ ਮੈਂ ਸਾਡੇ ਸਰਕਾਰ ਯੋਗ ਛੋਟੇ ਵੀਰ ਬੁਰਪ੍ਰੀਤ ਜੀ ਦੇ ਧਿਆਨ ਵਿੱਚ ਲਿਆਉਣੀਆਂ ਚਾਹੋਨਾ ਐਮਐਲਏ ਸਾਹਿਬ ਸਤੋ ਵੱਡੀ ਜਿਹੜੀ ਸਮੱਸਿਆ ਉਹ ਨਿਕਾਸੀ ਦੀ ਹੈ ਤੇ ਪੀਣ ਵਾਲੇ ਪਾਣੀ ਦੀ ਹੈ ਨਿਕਾਸੀ ਦੇ ਲਈ ਅਸੀਂ ਬਿਜਲੀ ਚੋਰੀ ਕਰਦੇ ਆ ਪਿਛਲੇ 5 ਸਾਲ ਦੇ ਉੱਤੋਂ ਮਹਿਕਮਾ ਤਾਰਾਂ ਲਾ ਕੇ ਲੈ ਜਾਂਦੇ ਫਿਰ ਮਿੰਟਵਾੜੀ ਕਰਕੇ ਫਿਰ ਲਾ ਕੇ ਲੈ ਕੇ ਆਉਂਦੇ ਆ ਮੈਂ ਚਾਹੋਨਾ ਤੁਸੀਂ ਸਰਕਾਰ ਤੋਂ ਸਾਡੀ ਥੋੜੀ ਮਦਦ ਕਰਾਓ ਕਿ ਅਸੀਂ ਇੱਕ ਤੋਂ ਘੱਟ 10k ਪਾਵਰ ਦਾ ਇਹਦਾ ਸੂਲਰ ਕਨੈਕਸ਼ਨ ਹੈ ਉਹ ਛੱਪੜ ਦੇ ਉੱਤੇ ਲਾ ਸਕੀਏ ਕਿਉਂਕਿ ਸਾਨੂੰ ਵੀ ਨਹੀਂ ਚੰਗਾ ਲੱਗਦਾ ਰੋਜ਼ ਕੋਈ ਤਾਰ ਲੈ ਗਿਆ ਲੈਣ ਦੀ ਆਖਰ ਨੂੰ ਗਲਤ ਕੰਮ ਤਾਂ ਗਲਤ ਕੰਮ ਹੀ ਹੈ ਪਰ ਤੋਂ ਹੁਣ ਪਿੰਡ ਨਹੀਂ ਵੀ ਥਾਂ ਦੇ ਬੱਜਿਆ ਹੋਇਆ ਸਾਡੀ ਮਜਬੂਰੀਆਂ ਤੇ ਪਾਣੀ ਲਿਫਟ ਕਰੇ ਬਣਾ ਚੇਤਾ ਨੂੰ ਜਾਂਦਾ ਤਾਂ ਸਾਡੀ ਇਸ ਨਾਮ ਲਈ ਤੁਸੀਂ ਸਰਕਾਰ ਕੋਲੇ ਰੱਖ ਕੇ ਸਾਨੂੰ ਥੋੜਾ ਬੋਤਾ ਫੰਡ ਦਿਓ ਮਰੀ ਜਾਂਰ ਬਹੁਤ ਦੂਜਾ ਅਸੀਂ ਗਰਾਊਂਡ ਦਾ ਕੰਮ ਕੀਤਾ ਹੈ ਗਰਾਊਂਡ ਦੀ ਜਿੰਨੀ ਐਮਬੀ ਐ ਉਹ ਹਾਲੇ ਤੱਕ ਕਲੀਅਰ ਨਹੀਂ ਹੋਈ ਪਤਾ ਨਹੀਂ ਉਹਦੇ ਕੀ ਕਾਰਨ ਹੈ ਵੀਰੋ ਸਾਹਿਬ ਬੈਠੇ ਨੇ ਤੁਸੀਂ ਉਹ ਵੀ ਧਿਆਨ ਦੇ ਕੇ ਉਹਦੀ ਜਿਹੜੀ ਐਮਬੀ ਐ ਕਲੀਅਰ ਕੀਤੀ ਜਾਵੇ ਤਾਂ ਜੋ ਜਿਹੜੀਆਂ ਉਹਦੀਆਂ ਪੇਮੈਂਟਾਂ ਨੇ ਜਿਨ੍ਹਾਂ ਦੇ ਅਸੀਂ ਦੁਕਾਨਦਾਰੋਂ ਤੋਂ ਸਮਾਨ ਚੱਕਿਆ ਉਹਨਾਂ ਦੀ ਸਾਰੀਆਂ ਪੇਮੈਂਟਾਂ ਕਰ ਸਕੀਏ ਸਮੱਸਿਆਵਾਂ ਲੈਵਰੇਜ ਨੂੰ ਐਜੂਕੇਸ਼ਨ ਦੇ ਪੱਖ 'ਚ ਹੋਰ ਵੀ ਕਾਫੀ ਨੇ ਪਰੰਤੂ ਆਪਾਂ ਸਾਰੀਆਂ ਇੱਕਦਮ ਨਹੀਂ ਕਰ ਸਕਦੇ ਤੁਸੀਂ ਸ਼ੁਰੂਆਤ ਕੀਤੀ ਹੈ ਬਹੁਤ ਵਧੀਆ ਗੱਲ ਹੈ ਔਰ ਨਗਰ ਨਿਵਾਸੀਆਂ ਨੂੰ ਮੈਂ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਸਾਡੇ ਹਸਾਲ ਦਾ ਪੰਚਾਇਤ ਵੱਲੋਂ ਕਦੇ ਵੀ ਕਿਸੇ ਲੀਡਰ ਦਾ ਸਨਮਾਨ ਨਾ ਕੀਤਾ ਜਾਵੇ ਤੁਹਾਨੂੰ ਇਸ ਤਰ੍ਹਾਂ ਸੁਣਨਾ ਨਹੀਂ ਮਿਲੇਗਾ ਸਾਡੇ ਦੀ ਕਿਸੇ ਵੀ ਪਾਰਟੀ ਦਾ ਨਵੇਂ ਦਾ ਸਾਡੇ ਨਗਰ ਚ ਆਉਂਦਾ ਚਾਹੇ ਇਲੈਕਸ਼ਨ ਟਾਈਮ ਆਉਂਦਾ ਪਹਿਲਾਂ ਆਉਂਦਾ ਤਾਂ ਅਸੀਂ ਉਹਨਾਂ ਦਾ ਇੱਕ ਮੁੱਖ ਮਹਿਮਾਨ ਦੀ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਾਂਗੇ ਆਪਣੀਆਂ ਸਮੱਸਿਆਵਾਂ ਉਹਨਾਂ ਦੇ ਸਾਹਮਣੇ ਰੱਖਾਂਗੇ ਤੇ ਜਿੱਥੋਂ ਤੱਕ ਭਾਈ ਐਮਐਲਏ ਦਾ ਸਵਾਲ ਹੈ ਇਹਦਾ ਸਾਡਾ ਆਪਣਾ ਜਵਾਬ ਹੈ ਮਰੇ ਗਵਰਨਮੈਂਟ ਤੋਂ ਹੈ ਤੇ ਆਪਣੀ ਜਿਹੜੀ ਭੂਗੋਲਕ ਹਾਲਤ ਹੈ ਆਪਣੀਆਂ ਸਮੱਸਿਆ ਨੂੰ ਵੀ ਨੇੜੇ ਤੋਂ ਜਿਹੀ ਤਰ੍ਹਾਂ ਸਮਝਦੇ ਹੈ ਤੋਂ ਉਹਦਾ ਇਹਨਾਂ ਨੂੰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਆਪਾਂ ਨੂੰ ਨੌਰ ਕੇ ਇਸ ਗੱਲ ਦੀ ਹੈ ਸੋ ਮੈਂ ਇਨਾਂ ਦੇ ਭਰਮੇ ਹੰਧਾਰੇ ਦੀ ਹਮੇਸ਼ਾ ਹੀ ਉਮੀਦ ਰੱਖੂੰਗਾ ਬਾਕੀ ਤਕਰੀਬਨ ਠੀਕ ਹੈ ਥੋੜੀ ਨਿਕਾਸ ਦੀ ਜਿੱਤ ਹੈ ਇੱਕ ਨਾਲਾ ਕਲੀਅਰ ਹੋ ਗਿਆ ਸਾਰੇ ਪਿੰਡ ਦਾ ਲੈਵਲ ਕਰਵਾਇਆ ਪਰ ਦੂਜੀ ਸਾਈਡ ਜਿੰਨੇ ਕੰਪਲੀਟ ਨਹੀਂ ਹੋਏ ਉਹਨਾਂ ਚੋਂ ਸਮੱਸਿਆਵਾਂ ਥੋੜੀਆਂ ਰਹਿਣਗੀਆਂ ਔਰ ਮੈਂ ਨਗਰ ਵਾਸੀ ਨੂੰ ਇਨਾਂ ਦਾ ਸਹਿਯੋਗ ਕਰਦਾ ਵੀ ਆਪਣੇ ਕੋਲੇ ਕੋਈ ਪੰਚਾਇਤ ਦਾ ਫੰਡ ਨਹੀਂ ਇਕੱਠੇ ਲਾਗੂ ਔਰ ਤੁਸੀਂ ਇੰਦੀ ਕਾਹਤਾ ਪਾਓ ਵੀ ਜਿਹੜਾ ਤੁਹਾਡੇ ਘਰ ਦੇ ਬਾੜ ਦੇ ਮੋੜ ਦੀ ਨਾਲਾ ਨਿਕਲਦਾ ਯਾਰ ਉਹਦਾ ਹੀ ਕਾਰ ਕੌਣ ਕਰੂਗਾ ਸਫਾਈ ਰੱਖਣੀ ਪੰਚਾਇਤ ਇੱਕ ਵਾਰੀ ਦਾ ਬਣਾ ਦੂਗੀ ਪਰੰਤੂ ਉਹਨੂੰ ਮੇਨਟੇਨ ਕਰਨਾ ਉਹਦੀ ਸਫਾਈ ਰੱਖਣੀ ਹੁਣ ਵਾਟਰ ਲਾਕਸ ਦਾ ਬਿੱਲ ਹੈ ਤੁਹਾਡੇ ਸਾਹਮਣੇ ਹੁਣ ਨੇਤਾ ਜੀ ਬੈਠੇ ਨੇ ਇੱਕ ਵੀ ਘਰ ਦਾ ਬਿੱਲ ਤੁਹਾਡਾ ਨਹੀਂ ਪੜਿਆ ਵਾਟਰ ਲਾਕਸ ਦਾ ਕੋਣ ਸਰਕਾਰ ਕਿੰਨਾ ਕਿ ਤੇ ਭਾਰਤ ਚ ਲੂਗੀ ਸਾਡਾ ਭਾਈ ਕਰੇ ਦਾ ਤਾਰ ਕੱਟੂਗੀ ਉਹਦੀ ਤਾਂ ਅਸੀਂ ਜਿੰਨਾ ਸਾਡੇ ਕੋਲ ਅਸੀਂ 1.5 ਕਿੱਲਾ ਉੱਥੇ ਆਪਣੇ ਟਰੈਕਟਰਾਂ ਨਾਲ ਕਰਾਵਾ ਲਾ ਕੇ ਅਸੀਂ ਆਪ ਪੱਤਰ ਕਰਕੇ ਟੋੜਿਆਂ ਨੂੰ ਤਾਂ ਸਾਡੇ ਕੋਲ 70-80000 ਰੁਪਏ ਦਾ ਉਹ ਠੇਕੇ ਤੇ ਚੜ ਜਾਂਦੀ ਹੈ ਕਦੇ 60000 ਦੀ ਚੜ ਜਾਂਦੀ ਹੈ ਉਹਦੇ ਨਾਲ ਅਸੀਂ ਜਿਹੜਾ ਮੁੰਡਾ ਉੱਥੇ ਪਾਣੀ ਛਿੜਦਾ ਉਹਨੂੰ ਤਨਖਾਹ ਦੇ ਦਿੰਦੇ ਹਾਂ ਜਦੋਂ ਮੁੱਕ ਜੱਗੀ ਆ ਭਾਈ ਜਸੂਰ ਕੰਮ ਕਰ ਦਿੰਦੇ ਆ ਤਾਂ ਮੈਂ ਨਗਰ ਮੇਂ ਬੇਨਤੀ ਕਰਦਾ ਕਿ ਹਰ ਇੱਕ ਦੀ ਤੁਸੀਂ ਫਰੀ ਦੀ ਲਾਲਸਾ ਛੱਡ ਦਿਓ 5-10 ਰੁਪਏ 50 ਰੁਪਏ ਕਿੱਥੋਂ ਘੱਟ ਸਾਡੀ ਸਫਾਈ ਦੇ ਨਾਂ ਦੇ ਉੱਤੇ ਦਾ ਖਰਚ ਕਰਦਾ ਕੋਈ ਕਿ ਕਰਦਾ ਜਦੋਂ ਤੁਹਾਡੇ ਸਾਰੇ ਘਰ ਦਾ ਗੰਦਾ ਪਾਣੀ ਤੁਸੀਂ ਨਾਲੇ ਦੇ ਵਿੱਚ ਸਿੱੜਦੇ ਹੋ ਤਾਂ ਤੁਹਾਨੂੰ ਇਹ ਵੀ ਪਤਾ ਹੈ ਕਿ ਪੰਚਾਇਤ ਨੇ ਨੂੰ ਜਾ ਕੇ ਖੇਤਾਂ ਤੱਕ ਪਹੁੰਚਦਾ ਕਰਨਾ ਹੈ ਤਾਂ ਉਹਦੇ ਲਈ ਕਾਫੀ ਐਫਰ ਕਰਨੇ ਪੈਂਦੇ ਆ ਸਫਾਈ ਵੀ ਰੱਖਣੀ ਹੋ ਬੰਦਾ ਵੀ ਰੱਖਣਾ ਜਦੋਂ ਤੁਸੀਂ ਬਣਦੇ ਇੱਕ 20000 ਰੁਪਏ ਦੀ ਵੀ ਜੇ ਚਕਰ ਖੇਚਲਾ ਨਹੀਂ ਕਰੋਗੇ ਤਾਂ ਇਹ ਸਿਸਟਮ ਚੱਲੂਗਾ ਕਿ ਹੁਣ ਸਾਰਾ ਨਾਲ ਐਮਐਲਏ ਸਾਹਿਬ ਬਣਿਆ ਹੋਇਆ ਸਾਰਾ ਨਾਉਂ ਦਾ ਨਾਉਂ ਚਕਾਰ ਦਾ ਭਰਿਆ ਹੋਇਆ ਜੇ ਦੋ ਵਾਰੀ ਸ਼ਹਿਰ ਤੋਂ ਮਸ਼ੀਨ ਮੰਗਵਾ ਕੇ ਨਿਸ਼ਵਾਹੀ ਕਰਵਾਤੀ ਉਸ ਤੋਂ ਬਾਅਦ ਨਗਰਪਾਲਿਕਾ 1% ਵੀ ਯੋਗਦਾਨ ਨਹੀਂ ਦਿੰਦਾ ਉਸ ਦਾ ਹੁਣ ਤੁਸੀਂ ਦੱਸੋ ਇਸ ਗੱਲ ਦੀ ਪੇਮੈਂਟ ਕਰਾਂਗੇ ਤੇ ਨਹੀਂ ਕਰਦੇ ਨਹੀਂ ਤਾਂ ਫਿਰ ਨਾਲਾ ਇੱਕ ਹੋਰ ਬਣਾ ਲਾਂਗੇ ਉਹ ਵੀ ਕਰਦਾ ਪਰ ਦੂਜਾ ਖਾਸ ਕਰਕੇ ਫਿਰ ਵੀ ਉਹੀ ਰਹਿਣਾ ਕਿੰਨੇ ਮਰਜ਼ੀ ਪੈਸੇ ਮੈਨੇ ਸਾਹਿਬ ਦੇ ਜਾਣ ਜਿੰਨਾ ਚਿਰ ਅਸੀਂ ਜਾਗਰੂਕਤਾ ਦੇ ਨਾਲ ਕੰਮ ਨਹੀਂ ਚਲਾਵਾਂਗੇ ਸਾਡੀ ਜਿਹੜਾ ਸਫਾਈ ਦੀ ਵਿਵਸਥਾ ਸਾਡੀ ਉਹੀ ਰਹਿਣੀ ਹੈ ਤਾਂ ਮੈਂ ਤੁਹਾਡੇ ਤੋਂ ਇਸ ਗੱਲ ਦੀ ਇੱਕ ਹੰਗਾਰਾ ਮੈਂ ਦੱਸ ਦਵਾਂ ਵੀ 5-10 ਰੁਪਏ ਦਾ ਖਰਚ ਨਹੀਂ ਹੈ ਮਤਲਬ ਹੋ ਜਾ ਰਹੇ ਸਿਰਾਂ ਦੇ ਆਪਣੇ ਤਾਂ ਮਹਿਮਾਨ ਆਏ ਤਾਂ 2300 ਦੀ ਬੋਤਲ 2 ਮਿੰਟਾਂ ਦੇ ਵਿੱਚ ਲੈ ਕੇ ਆ ਜਾਂਦੇ ਨੇ ਜਿਹੜੀ ਸਫਾਈ ਦਾ ਸਾਡੀ ਸਿਹਤ ਨਾਲ ਹੈ ਸਾਡੇ ਪਰਿਵਾਰ ਦੀ ਸਿਹਤ ਨਾਲ ਸੰਬੰਧ ਜੁੜਦਾ ਹੈ ਉਹਦੇ ਤੇ ਅਸੀਂ 10 ਰੁਪਏ ਵੀ ਖਰਚ ਨੂੰ ਤਿਆਰ ਹਾਂ ਇਹ ਵੀ ਗੱਲਾਂ ਕਹਿੰਦਾ ਹੁਣ ਗੱਲ ਤੁਹਾਨੂੰ ਸ਼ਰਧ ਚੁੱਕ ਗਿਆ ਹੋਵੇ ਤੁਮਹਾਨੂੰ ਮਾਫੀ ਚਾਹਨਾ ਬਹਿਬੀ ਕਾਕਾ ਸਾਹਿਬ ਵਾਹਿਗੁਰੂ